ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ, ਜਿੱਥੇ ਕਿ ਗੁੰਡਾਗਰਦੀ ਦਾ ਇੰਨਾ ਕੁ ਨੰਗਾ ਨਾਚ ਹੋ ਜਾਂਦਾ ਹੈਗਾ ਵਾ।
ਮੈਨੂੰ ਕਹਿੰਦਾ, ਵੀਰ ਜੀ ਰੋਕਿਓ ਜਰਾ। ਮੈਂ ਬ੍ਰੇਕ ਮਾਰੀ ਤੇ ਰੋਕਿਆ, ਤੇ ਜਦੋਂ ਮੈਂ ਦੇਖਿਆ ਤੇ ਮੈਨੂੰ ਕ੍ਰਿਮੀਨਲ ਟਾਈਪ ਲੱਗੇ। ਅਸੀਂ ਅੱਗੇ ਜਾ ਕੇ ਰੋਕਿਆ ਤੇ ਜਿਹੜਾ ਉਹ ਸਰਦਾਰ ਮੁੰਡਾ ਸੀਗਾ ਤੇ ਉਹਨੇ ਮੋਹਰੇ ਮੋਟਰਸਾਈਕਲ ਲਗਾ ਲਿੱਤਾ। ਉਹ ਤਿੰਨੋਂ ਜਣੇ ਉਤਰੇ ਤੇ ਜਾਕਟਾਂ ਚੱਕੀ ਤੇ ਕੁਛ ਹਥਿਆਰ ਵਗੈਰਾ ਕੱਢਣ ਲੱਗੇ। ਇਹਨੇ ਪਿੱਛੋਂ ਦੀ ਹੋਰ ਆ ਗਏ। ਕਹਿੰਦਾ, ਰੋਕ ਰੋਕ ਰੋਕ। ਮੈਂ ਕਿਹਾ, ਹੋਇਆ ਕੀ ਆ? ਕਹਿੰਦਾ, ਬਹੁਤ ਕੁਛ ਹੋਇਆ, ਅੱਜ ਪਿਓ ਪੁੱਤ ਜਾਨੋਂ ਮਾਰਨੇ ਆ। ਉਸ ਮੁਹੱਲੇ ਦੇ ਲੋਕਾਂ ਨੇ ਵੀ ਲਾਈਵ ਦੇਖਿਆ ਵਾ ਕਿ ਇੱਕ ਬਾਪ ਆਪਣੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਪਿੱਛੋਂ ਦੀ ਕੋਈ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਉੱਥੇ ਸੀਸੀਟੀਵੀ ਰਿਕਾਰਡਿੰਗ ਵੀ ਅਸੀਂ ਕਢਵਾ ਕੇ ਲੈ ਕੇ ਆ ਰਹੇ ਆ। ਅਸੀਂ ਪੁਲਿਸ ਨੂੰ ਇਹੀ ਕਹੀ ਜੰਨੇ ਪਏ ਕਿ ਤੁਸੀਂ ਕੈਮਰੇ ਰਿਕਾਰਡਿੰਗ ਕਢਾਓ, ਉਹਦੇ ਵਿੱਚ ਚਿਹਰੇ ਆ ਰਹੇ ਆ, ਨੰਬਰ ਪਲੇਟਾਂ ਆ ਰਹੀ ਆ, ਤੁਸੀਂ ਕਿਉਂ ਨਹੀਂ ਕੰਮ ਕਰ ਰਹੇ? ਉਹ ਹਾਲੇ ਤੱਕ ਬਸ ਹੂੰ ਹਾਂ ਇਸ ਕੰਮ ਟਾਲੀ ਜਾਂਦੇ ਪਏ ਆ।
ਦੇਖੋ, ਹੁਣ ਫਿਰ ਅਸੀਂ ਲਾਇਸੈਂਸ ਅਪਲਾਈ ਕਰਾਂਗੇ, ਆਪਣੇ ਕੋਲ ਰੱਖਾਂਗੇ। ਹੋਰ ਕੋਈ ਨਾ ਕੋਈ ਇਹਦੀ ਕੇਅਰ ਕਰੇ ਨਾ, ਮਤਲਬ ਇਹਨੂੰ ਸਿਕਿਉਰ ਕਰੇ ਨਾ, ਅਸੀਂ ਤਾਂ ਕਰਾਂਗੇ। ਪੇਰੈਂਟਸ ਆ ਅਸੀਂ ਤਾਂ ਆਪਣੇ ਬੱਚੇ ਦੇ ਮੋਹਰੇ ਖੜੇ ਹਮੇਸ਼ਾ ਉਹਦੇ ਲਈ।
ਮੌਕਾ ਜਦੋਂ ਦੇਖਣਗੇ, ਕਹਿੰਦੇ ਦਰੇਸੀ ਥਾਣੇ ਚਲੇ ਗਿਆ। ਦਰੇਸੀ ਥਾਣੇ ਗਏ ਤੇ ਐਸਐਚਓ ਸਾਹਿਬ ਨੂੰ ਮਿਲੇ ਉੱਥੇ, ਤੇ ਉਹ ਕਹਿੰਦਾ ਵੀ ਤੁਹਾਨੂੰ ਹੋਇਆ ਤਾਂ ਨਹੀਂ ਕੁਛ, ਕੋਈ ਸੱਟਾ ਉੱਟਾ ਤਾਂ ਨਹੀਂ ਵੱਜਿਆ? ਹੱਸ ਕੇ।
ਪੁਲਿਸ ਵਾਲੇ ਕੀ ਕਹਿ ਰਹੇ, ਤੁਸੀਂ ਪੜ੍ਹਾਈ ਛਡਵਾ ਦਿਓ ਜੀ, ਘਰ ਬਿਠਾ ਲਓ ਬਸ। ਇਹਦੀ ਸਿੰਗਿੰਗ ਲਾਈਨ ਆ ਬਹੁਤ ਹੈ, ਸਿੰਗਿੰਗ ਲਾਈਨ ਲਈ ਵੀ ਤਾਂ ਉਹਨੇ ਬਾਹਰ ਹੀ ਜਾਣਾ ਹੈ।
ਮੈਂ ਕਿਹਾ, ਸਵੇਰੇ ਇਹਦਾ ਸਕੂਲ ਪੇਪਰ ਦੇਣ ਜਾਣਾ ਵਾ, ਇਹਨੂੰ ਅਸੀਂ ਸਕੂਲ ਕਿੱਦਾਂ ਭੇਜ ਦਈਏ? ਕਹਿੰਦਾ ਵੀ ਮੈਂ ਤਾਂ ਜਾਣਾ ਨਹੀਂਗਾ। ਮਤਲਬ ਮੈਂ ਕਿਹਾ ਮੈਂ ਚੱਲ ਜਾਵਾਂ ਇਹਨੂੰ, ਮਤਲਬ ਮੈਂ ਕੋਈ ਵਾਰਦਾਤ ਹੋ ਜਵੇ, ਕੋਈ ਦੋ ਚ ਇੱਕ ਮਰ ਜਾਵੇ, ਫਿਰ ਤੁਹਾਡੇ ਕੋਲ ਆਈਏ।
ਜਾਂ ਫਿਰ ਉਹ ਇੰਤਜ਼ਾਰ ਕਰ ਰਹੇ ਕਿ ਕਦੋਂ ਵਾਰਦਾਤ ਹੋਵੇ, ਫਿਰ ਅਸੀਂ ਪ੍ਰੂਫ ਮੰਗਾਂਗੇ ਤਾਂ ਫਿਰ ਅਸੀਂ ਕਰਾਂਗੇ। ਦੇਖੋ, ਫੁਟੇਜ ਵੀ ਅਸੀਂ ਕਢਵਾ ਰਹੇ ਹਾਂ, ਮੈਂ ਔਰ ਮੇਰੇ ਹਸਬੰਡ ਮਿਲ ਕੇ।
ਇਹ ਜਿਹੜਾ ਫੁਟੇਜ ਦਾ ਜਿਹੜਾ ਕੰਮ ਹੁੰਦਾ, ਇਹ ਤਾਂ ਪੁਲਿਸ ਪ੍ਰਸ਼ਾਸਨ ਦਾ ਹੁੰਦਾ ਵਾ।
ਹਾਂ, ਨਹੀਂ ਜੀ, ਅਸੀਂ ਕਰਵਾ ਰਹੇ ਹਾਂ, ਅਸੀਂ ਕਢਵਾ ਰਹੇ ਹਾਂ ਖੁਦ। ਮੈਂ ਔਰ ਮੇਰੇ ਹਸਬੰਡ ਡਰ ਡਰ ਕੇ ਗਲੀਆਂ 'ਚ ਜਾ ਰਹੇ ਹਾਂ। ਜਿਹੜਾ ਤਾਂ ਦੇਖੋ ਵਾਕਫ ਹੈ ਸਾਡਾ, ਉਹ ਸਾਨੂੰ ਦੇ ਦਿੰਦਾ ਹੈ। ਬਾਕੀ ਅਗਲੇ ਕਹਿੰਦੇ ਪੁਲਿਸ ਦਾ ਕੰਮ ਵੀ ਤੁਸੀਂ ਕਰਦੇ ਪਏ ਹੋ।
ਉੱਥੋਂ ਸਾਡੇ ਮਗਰੋਂ ਪਿੱਛੋਂ ਵਾਪਸ ਮੁੜ ਗਏ। ਉਹਨਾਂ ਨੂੰ ਮਤਲਬ ਘਰ ਦਾ ਵੀ ਪੂਰੀ ਪਤਾ ਸੀਗਾ ਵੀ ਇੱਥੇ ਇਹਨਾਂ ਦਾ ਘਰ ਆ, ਰੈਕੀ ਕੀਤੀ ਹੋਈ ਆ, ਵੀ ਸਾਡੀ ਗਲੀ ਬੰਦ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ, ਜਿੱਥੇ ਕਿ ਗੁੰਡਾਗਰਦੀ ਦਾ ਇੰਨਾ ਕੁ ਨੰਗਾ ਨਾਚ ਹੋ ਜਾਂਦਾ ਹੈਗਾ ਵਾ ਕਿ ਜਦੋਂ ਜਦੋਂ ਇਦਾਂ ਦੀ ਕੋਈ ਰੈਕੀ ਹੁੰਦੀ ਹੈ, ਜਦੋਂ ਇਸ ਤਰ੍ਹਾਂ ਦਾ ਕੋਈ ਕੰਮ ਹੁੰਦਾ ਵਾ ਤੇ ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚ ਜਾਂਦਾ। ਪਰ ਕਿਤੇ ਨਾ ਕਿਤੇ ਜਾ ਕੇ ਜਦੋਂ ਇਸ ਤਰ੍ਹਾਂ ਦਾ ਲੁਧਿਆਣੇ ਸ਼ਹਿਰ 'ਚ ਇਸ ਤਰ੍ਹਾਂ ਕੋਈ ਕੰਮ ਹੁੰਦਾ ਹੈਗਾ ਵਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੁੰਦਾ ਹੈਗਾ ਵਾ ਤੇ ਉਹ ਕਹਿੰਦਾ ਬਾਅਦ ਚ ਕਹਿੰਦਾ ਕਿ ਅਸੀਂ ਕਰਾਂਗੇ, ਦੇਖਾਂਗੇ, ਅਸੀਂ ਬਾਅਦ ਚ ਕੰਮ ਕਰਾਵਾਂਗੇ। ਹੁਣ ਗੱਲਬਾਤ ਕਰਦੇ ਹੈਗੇ ਆ ਕਿ ਚੌਵੀ ਤਰੀਕ ਦਾ ਇੱਕ ਮਾਮਲਾ ਸਾਹਮਣੇ ਆਂਦਾ ਹੈਗਾ ਵਾ ਕਿ ਇੱਕ ਪਿਓ ਪੁੱਤ ਆਪਣੇ ਗੱਡੀ ਦੇ ਉੱਤੇ ਸਵਾਰ ਹੋ ਕੇ ਜਾਂਦੇ ਨੇ ਤੇ ਉਹਨਾਂ ਦੇ ਉੱਤੇ ਕੁਝ ਜਿਹੜੇ ਅਣਪਛਾਤੇ ਜਿਹੜੇ ਬੰਦੇ ਹੁੰਦੇ ਹੈਗੇ ਨੇ, ਉਹਨਾਂ ਦੇ ਮਗਰ ਲੱਗ ਜਾਂਦੇ ਹੈਗੇ ਨੇ। ਤੇ ਗੱਲਬਾਤ ਕਰਦੇ ਉਹਨਾਂ ਦੇ ਨਾਲ ਕੀ ਹੋਇਆ ਕਿਵੇਂ, ਤੇ ਗੱਲ ਕਰਦੇ ਆ। ਅ, ਭਾਜੀ ਕੀ ਨਾਮ ਹੈ ਤੁਹਾਡਾ, ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ?
ਜੀ, ਮੇਰਾ ਨਾਮ ਦੀਪਕ ਰਾਏ ਹੈ ਜੀ।
ਜੀ।
ਤੇ ਹੋਇਆ ਕੀ ਸੀਗਾ, ਸ਼ਿਵਪੁਰੀ ਪੁਲ ਦੇ ਉੱਤੇ ਭਾਜੀ ਰਸ਼ ਲੱਗਿਆ ਤੇ ਮੈਂ ਪੁਲ ਕ੍ਰੋਸ ਕਰ ਗਿਆ। ਸਾਡਾ ਘਰ ਸ਼ਿਵਪੁਰੀ ਪੁਲ ਦੇ ਕੋਲ ਹੀ ਹੈ ਜੀ, ਬਸੰਤ ਨਗਰ ਗਲੀ ਨੰਬਰ ਪੰਜ 'ਚ।
ਅਸੀਂ ਜਦੋਂ ਪੁਲ ਕ੍ਰੋਸ ਕਰ ਗਏ ਤੇ ਇੱਕ ਮੇਰਾ ਨੋਰਮਲ ਸਪੀਡ 'ਤੇ ਬਾਈਕ ਹੁੰਦਾ ਹਮੇਸ਼ਾ, ਇੱਕ ਬੰਦਾ ਆਇਆ ਪਿੱਛੋਂ ਦੀ, ਸਰਦਾਰ ਸੀਗਾ, ਪਟਕਾ ਬੰਨ੍ਹਿਆ ਸੀਗਾ ਅਤੇ ਦਾੜ੍ਹੀ ਨਹੀਂ ਰੱਖੀ ਹੋਈ ਸੀ। ਅਤੇ ਮੈਨੂੰ ਉਹ ਕਹਿੰਦਾ ਮੁੰਡਾ ਵੀ ਪਿੱਛੇ ਦੋ ਮੁੰਡੇ ਹੋਰ ਬੈਠੇ, ਮੁੰਦਰਾ ਪਾਈ ਹੋਈ ਆ। ਮੈਨੂੰ ਕਹਿੰਦਾ, ਵੀਰ ਜੀ ਰੋਕਿਓ ਜਰਾ। ਮੈਂ ਬ੍ਰੇਕ ਮਾਰੀ ਅਤੇ ਰੋਕਿਆ, ਅਤੇ ਜਦੋਂ ਮੈਂ ਦੇਖਿਆ ਤਾਂ ਮੈਨੂੰ ਕ੍ਰਿਮੀਨਲ ਟਾਈਪ ਲੱਗੇ। ਮੈਂ ਤੋਰ ਲਿੱਤਾ, ਮੈਂ ਮੋਟਰਸਾਈਕਲ ਤੋਰ ਲਿੱਤਾ ਤਾਂ ਉਹ ਮੇਰੇ ਪਿੱਛੇ ਲੱਗ ਗਏ। ਅੱਗੇ ਜਾ ਕੇ ਮੇਰਾ ਬੇਟਾ ਕਹਿੰਦਾ, ਪਾਪਾ ਤੁਸੀਂ ਰੋਕੋ ਤਾਂ ਸਹੀ, ਦਿਨ ਨਿਕਲਿਆ, ਧੁੱਪ ਨਿਕਲੀ, ਘਰ ਦੇ ਕੋਲ ਇੱਦਾਂ ਕਿਹੜੀ ਉਹ ਜੰਗਲ।
ਕਿੰਨੇ ਵਜੇ ਦਾ ਟਾਈਮ ਹੈਗਾ ਸੀ?
ਸ਼ਾਮ ਦੇ ਛੇ ਵਜੇ ਦਾ ਟਾਈਮ ਸੀਗਾ, ਪਰ ਧੁੱਪ ਨਿਕਲੀ ਸੀ, ਰੋਸ਼ਨੀ ਸੀ ਪੂਰੀ ਤਰ੍ਹਾਂ, ਅਤੇ ਐਡਾ ਕਿਹੜਾ ਜੰਗਲ ਰਾਜ ਹੈਗਾ ਵਾ। ਅਤੇ ਅਸੀਂ ਅੱਗੇ ਜਾ ਕੇ ਰੋਕਿਆ ਅਤੇ ਜਿਹੜਾ ਉਹ ਸਰਦਾਰ ਮੁੰਡਾ ਸੀਗਾ ਅਤੇ ਉਹਨੇ ਮੂਹਰੇ ਮੋਟਰਸਾਈਕਲ ਲਗਾ ਲਿੱਤਾ। ਉਹ ਤਿੰਨੋਂ ਜਣੇ ਉਤਰੇ ਅਤੇ ਜਾਕਟਾਂ ਚੱਕੀ ਅਤੇ ਕੁਛ ਹਥਿਆਰ ਵਗੈਰਾ ਕੱਢਣ ਲੱਗੇ। ਇਹਨੇ ਪਿੱਛੋਂ ਦੀ ਹੋਰ ਆ ਗਏ। ਕਹਿੰਦਾ, ਰੋਕ ਰੋਕ ਰੋਕ। ਮੈਂ ਕਿਹਾ, ਹੋਇਆ ਕੀ ਆ? ਕਹਿੰਦਾ, ਬਹੁਤ ਕੁਛ ਹੋਇਆ, ਅੱਜ ਪਿਓ ਪੁੱਤ ਜਾਨੋਂ ਮਾਰਨੇ ਆ।
ਅੱਛਾ।
ਪਿਓ ਪੁੱਤ ਜਾਨੋਂ ਮਾਰਨੇ। ਮੈਂ ਦੇਖ ਲਿੱਤਾ ਵੀ ਅੱਜ ਫਸ ਗਏ। ਮੈਂ ਜੀ ਓਵਰ ਸਪੀਡ ਬੁਲਟ ਭਜਾਇਆ ਅਤੇ ਮੇਰਾ ਭਾਜੀ ਬਾਈਕ ਨਾ ਵਿਸ਼ਨੂਪੁਰੀ 'ਚ ਚਲੇ ਗਿਆ। ਵਿਸ਼ਨੂਪੁਰੀ ਦੀ ਮੈਂ ਗਲੀਆਂ ਚਾਰ ਕੀਤੀ ਆ, ਇੱਕ ਦਰਿਆ ਦਾ ਕੰਢਾ, ਪੰਜ ਰੋਡ ਮੇਰੇ ਪਿੱਛੇ ਫੁੱਲ ਸਪੀਡਾਂ ਦੇ ਉੱਤੇ ਲੱਗੇ ਰਹੇ। ਉਸ ਮੁਹੱਲੇ ਦੇ ਲੋਕਾਂ ਨੇ ਵੀ ਲਾਈਵ ਦੇਖਿਆ ਵਾ ਕਿ ਇੱਕ ਬਾਪ ਆਪਣੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਪਿੱਛੋਂ ਦੀ ਕੋਈ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਉੱਥੇ ਸੀ ਸੀ ਟੀ ਵੀ ਰਿਕਾਰਡਿੰਗਾਂ ਵੀ ਅਸੀਂ ਕਢਵਾ ਕੇ ਲੈ ਕੇ ਆ ਰਹੇ ਆ। ਸ਼ਿਵਪੁਰੀ ਪੁਲ ਦੇ ਉੱਤੇ ਭਾਜੀ ਪੰਜਾਬ ਪੁਲਿਸ ਦੇ ਹਾਈ ਸਿਕਿਉਰਿਟੀ ਕੈਮਰੇ ਲੱਗੇ ਹੋਏ ਆ। ਗਾਂਧੀ ਨਗਰ ਦੇ ਪੁਲ 'ਤੇ ਹਾਈ ਸਿਕਿਉਰਿਟੀ ਕੈਮਰੇ ਲੱਗੇ ਹੋਏ ਆ। ਅਸੀਂ ਪੁਲਿਸ ਨੂੰ ਇਹੀ ਕਹੀ ਜਾਂਦੇ ਪਏ ਕਿ ਤੁਸੀਂ ਕੈਮਰੇ ਰਿਕਾਰਡਿੰਗਾਂ ਕਢਾਓ, ਉਹਦੇ ਵਿੱਚ ਚਿਹਰੇ ਆ ਰਹੇ ਆ, ਨੰਬਰ ਪਲੇਟਾਂ ਆ ਰਹੀ ਆ, ਤੁਸੀਂ ਕਿਉਂ ਨਹੀਂ ਕੰਮ ਕਰ ਰਹੇ? ਉਹ ਹਾਲੇ ਤੱਕ ਬਸ ਹੂੰ ਹਾਂ ਇਸ ਕੰਮ ਟਾਲੀ ਜਾਂਦੇ ਪਏ ਆ। ਅਸੀਂ ਮੌਕੇ 'ਤੇ ਜਦੋਂ ਫਿਰ ਮੁੜ ਕੇ ਘਰੇ ਗਾਂਧੀ ਨਗਰ ਦਾ ਪੁਲ ਟੱਪੇ, ਉੱਥੋਂ ਸਾਡੇ ਮਗਰੋਂ ਪਿੱਛੋਂ ਵਾਪਸ ਮੁੜ ਗਏ। ਉਹਨਾਂ ਨੂੰ ਮਤਲਬ ਘਰ ਦਾ ਵੀ ਪੂਰੀ ਪਤਾ ਸੀਗਾ ਵੀ ਇੱਥੇ ਇਹਨਾਂ ਦਾ ਘਰ ਆ, ਰੈਕੀ ਕੀਤੀ ਹੋਈ ਆ, ਵੀ ਸਾਡੀ ਗਲੀ ਬੰਦ ਆ, ਸਾਡੀ ਜਿਹੜੀ ਗਲੀ ਆ ਭਾਜੀ ਬੰਦ ਆ। ਉਹਨਾਂ ਨੂੰ ਪਤਾ ਸੀ ਵੀ ਇਹਨਾਂ ਦੀ ਗਲੀ ਵੀ ਬੰਦ ਆ। ਉਹ ਪਿੱਛੋਂ ਮੁੜ ਗਏ ਭਾਜੀ। ਅਤੇ ਅਸੀਂ ਜਦੋਂ ਸਿੱਧੇ ਮੋਟਰਸਾਈਕਲ ਅੰਦਰ ਵਾੜਿਆ ਅਤੇ ਮੈਂ ਮੌਕੇ ਉੱਤੇ ਮੌਜੂਦਾ ਵੱਡੇ ਅਫਸਰਾਂ ਨੂੰ ਸਾਰਿਆਂ ਨੂੰ ਕਾਲ ਕੀਤੀ। ਉਹਨਾਂ ਨੇ ਮੇਰੇ ਕੋਲ ਇੱਕ ਟੀਮ ਵੀ ਭੇਜੀ। ਡਿਵੀਜ਼ਨ ਚਾਰ ਤੋਂ ਮੇਰੇ ਕੋਲ ਟੀਮ ਆਈ ਭਾਜੀ। ਉਹ ਮੈਨੂੰ ਮੌਕੇ 'ਤੇ ਆ ਗਈ, ਪਤਾ ਕੀ ਕਹਿੰਦੇ ਆ ਕਿ ਬੱਚਾ ਇੱਕ ਸਿੰਗਰ ਤੁਹਾਡਾ, ਇੱਕ ਆਰਟਿਸਟ ਆ, ਉਹ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹੋਣਗੇ, ਵੀ ਤੁਸੀਂ ਨਾ ਇਹਦੀ ਸਟੱਡੀ ਛੁਡਾ ਦਿਓ, ਇਹਦੀ ਸਟੱਡੀ ਛੁਡਾ ਦਿਓ।
ਇਹ ਗੱਲ ਤੁਹਾਨੂੰ ਕਿਹਨਾਂ ਨੇ ਕਹੀ ਹੈ ਨਾ?
ਚਾਰ ਨੰਬਰ ਡਿਵੀਜ਼ਨ ਦੀ ਪੁਲਿਸ ਨੇ ਸਾਨੂੰ ਜੀ।
ਅੱਛਾ ਜੀ।
ਠੀਕ ਹੈ ਜੀ, ਸਟੱਡੀ ਸਟੱਡੀ ਛੁਡਾ ਦਿਓ ਇਹਦੀ। ਅਤੇ ਫਿਰ ਸਾਨੂੰ ਮੌਕਾ ਦਿਖਾਉਣ ਦੇ ਲਈ ਦਰੇਸੀ ਥਾਣੇ ਦੀ ਪੁਲਿਸ, ਉਹ ਕਹਿੰਦੇ ਜੀ ਤੁਹਾਡੇ ਮੌਕਾ ਦੇਖਣ ਜਾਣਾ। ਮੌਕਾ ਜਦੋਂ ਦੇਖਣ ਗਏ, ਕਹਿੰਦੇ ਦਰੇਸੀ ਥਾਣੇ ਚਲੇ ਗਿਆ। ਦਰੇਸੀ ਥਾਣੇ ਗਏ ਅਤੇ ਐਸ ਐਚ ਓ ਸਾਨੂੰ ਮਿਲੇ ਉੱਥੇ ਅਤੇ ਉਹ ਕਹਿੰਦਾ ਵੀ ਤੁਹਾਨੂੰ ਹੋਇਆ ਤਾਂ ਨਹੀਂ ਕੁਛ, ਕੋਈ ਸੱਟਾ ਉੱਟਾ ਤਾਂ ਨਹੀਂ ਵੱਜਿਆ?
ਅੱਛਾ,
ਹੱਸ ਕੇ।
ਨਹੀਂ, ਇਹ ਗੱਲ ਜਿਹੜੀ ਹੈ ਤੁਸੀਂ ਕਹਿੰਦੇ ਪਏ ਹੋ ਕਿ ਕਿਹਨਾਂ ਨੇ ਹੱਸ ਕੇ ਗੱਲ ਕੀਤੀ?
ਇਹ ਐਸ ਐਚ ਓ ਸਾਹਿਬ ਅਵਤਾਰ ਸਿੰਘ ਨੇ।
ਅੱਛਾ।
ਵੀ ਹੋਇਆ ਤਾਂ ਨਹੀਂ ਨਾ ਕੁਛ, ਹੋਇਆ ਤਾਂ ਨਹੀਂ ਨਾ ਕੁਛ? ਮੈਂ ਕਿਹਾ ਜੀ ਮਤਲਬ ਕਿ ਜੇ ਮੇਰੇ ਬੱਚੇ ਨੂੰ
ਯਾਨੀ ਕਿ ਨਹੀਂ, ਉਹਨਾਂ ਦਾ ਇਹ ਕਹਿਣਾ ਕਿ ਜਦੋਂ ਹੋਏਗਾ ਉਦੋਂ ਹੀ ਹੈ ਯਾਨੀ ਕਿ ਕਾਰਵਾਈ ਹੋਏਗੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮਤਲਬ ਜਦੋਂ ਮਤਲਬ ਮਾਰ ਦਈਏ ਅਸੀਂ ਤੁਹਾਡੇ ਕੋਲ ਫੇਰ ਆਈਏ, ਫੇਰ ਹੀ ਵਾਰ ਤੋਂ? ਮੈਂ ਕਿਹਾ ਸਵੇਰੇ ਇਹਦਾ ਸਕੂਲ ਪੇਪਰ ਦੇਣ ਜਾਣਾ ਵਾ, ਇਹਨੂੰ ਅਸੀਂ ਸਕੂਲ ਕਿੱਦਾਂ ਭੇਜ ਦਈਏ? ਕਹਿੰਦਾ ਵੀ ਮੈਂ ਤਾਂ ਜਾਣਾ ਨਹੀਂ ਗਾ। ਮਤਲਬ ਮੈਂ ਕਿਹਾ ਮੈਂ ਚੱਲ ਜਾਵਾਂ ਇਹਨੂੰ, ਮਤਲਬ ਮੈਂ ਕੋਈ ਵਾਰਦਾਤ ਹੋ ਜਾਵੇ, ਕੋਈ ਦੋ 'ਚ ਇੱਕ ਮਰ ਜਾਵੇ, ਫੇਰ ਤੁਹਾਡੇ ਕੋਲ ਆਈਏ?
ਫੇਰ ਤੁਹਾਡੇ ਕੋਲ ਆਈਏ। ਮਤਲਬ ਕਿ ਇੱਧਰਲੀ ਪੁਲਿਸ ਕੀ ਕਹਿੰਦੀ ਆ ਡਿਵੀਜ਼ਨ ਚਾਰ ਦੀ ਕਿ ਪੜ੍ਹਾਈ ਛੁਡਾ ਦਿਓ, ਉੱਧਰਲੀ ਪੁਲਿਸ ਕੀ ਕਹਿੰਦੀ ਆ ਵੀ ਕੁਝ ਹੋਇਆ ਤਾਂ ਨਹੀਂਗਾ।
ਹੂੰ।
ਭਾਜੀ ਇੱਕ ਹੁੰਦਾ ਡਰਾਇਆ ਧਮਕਾਇਆ।
ਤੇ ਭਾਜੀ, ਇੱਕ ਮੈਂ ਤੁਹਾਨੂੰ ਹੋਰ ਗੱਲ ਕਹੂੰਗਾ ਕਿ ਜਿਹੜੇ ਉਹ ਚਾਰ ਪੰਜ ਜਿਹੜੇ ਵਿਅਕਤੀ ਹੈਗੇ ਸੀ, ਉਹਨਾਂ ਦੇ ਹੱਥ ਦੇ ਵਿੱਚ ਕੋਈ ਅ, ਆਪਣਾ ਵੈਪਨ ਵਗੈਰਾ ਜਾਂ ਕੋਈ ਤਲਵਾਰ, ਕੋਈ ਕੁਝ ਵੀ?
ਭਾਜੀ ਜਿਹੜੇ ਉਹ ਜਿਹੜੇ ਤਿੰਨ ਮੋਹਰੇ ਉਤਰੇ ਸੀ ਨਾ, ਉਹਨਾਂ ਨੇ ਤਾਂ ਜਾਕਟਾਂ ਚੱਕੀ ਉੱਪਰ ਨੂੰ, ਉਹਨਾਂ ਨੇ ਕੁਝ ਕੱਢਣ ਦੀ ਕੋਸ਼ਿਸ਼ ਕੀਤੀ।
ਜੀ ਜੀ ਜੀ।
ਪਿੱਛੋਂ ਦੋ ਜਦੋਂ ਹੋਰ ਆ ਗਏ, ਕਹਿੰਦੇ ਰੋਕ ਰੋਕ ਰੋਕ।
ਹੂੰ ਹੂੰ।
ਮੈਂ ਕਿਹਾ ਹੋਇਆ ਕੀ ਆ? ਕਹਿੰਦਾ ਪਿਓ ਪੁੱਤ ਮਾਰਨੇ ਆ।
ਅੱਛਾ।
ਤੇ ਭਾਜੀ ਉਹ ਬਿਨਾਂ ਹਥਿਆਰਾਂ ਤੋਂ ਥੋੜ੍ਹਾ ਆਏ ਹੋਏ ਸੀਗੇ।
ਜੀ।
ਤੇ ਜਦੋਂ ਅਸੀਂ ਭਾਜੀ ਓਵਰ ਸਪੀਡ ਭੱਜੇ ਆ, ਮੇਰਾ ਬੁਲਟ ਅੱਸੀ ਤੋਂ ਨੱਬੇ ਦੀ ਸਾਰੀ ਰਿਕਾਰਡਿੰਗ ਆ ਰਹੀ ਹੈ ਭਾਜੀ, ਸ਼ੂੰ ਸ਼ੂੰ ਦੀ ਆਵਾਜ਼ਾਂ ਗਲੀਆਂ ਨੂੰ ਸੁਣੀਆਂ ਵੀ ਮੇਰੀਆਂ।
ਹੂੰ ਹੂੰ ਹੂੰ
ਉਹ ਪ- ਚਾਰ ਗਲੀਆਂ ਕੀਤੀ ਵਿਸ਼ਨੂਪੁਰੀ ਦੀ, ਉਹ ਚਾਰ ਗਲੀਆਂ ਪਿੱਛੇ ਲਗਾਏ ਰੱਖਿਆ।
ਹੂੰ
ਡਰਾਣਾ ਧਮਕਾਉਣਾ, ਲੁੱਟ ਖੋਹ ਵਾਲੇ ਹੁੰਦੇ ਤਾਂ ਉੱਥੋਂ ਹੀ ਚੱਲ ਜਾਂਦੇ। ਉਹ ਭਾਜੀ ਇੱਕ ਨਾ ਜਿੱਦਾਂ ਪੈਸੇ ਦੇ ਕੇ ਕਿਸੇ ਨੇ ਭੇਜੇ ਆ ਵੀ ਮਾਰਨੇ ਹੀ ਮਾਰਨੇ ਆ।
ਹੂੰ ਹੂੰ ਹੂੰ
ਉਹ ਪਹਿਲਾਂ ਪਹਿਲਾਂ ਇਹਨੂੰ ਪਹਿਚਾਨਿਆ ਵਾ ਉਹਨਾਂ ਨੇ, ਉਹੀ ਆ ਮੁੰਡਾ, ਕਹਿੰਦੇ ਉਹੀ ਹੈ ਮੁੰਡਾ।
ਹੂੰ। ਅੱਛਾ।
ਭਾਜੀ ਸ਼ਿਵਪੁਰੀ ਪੁਲ ਤੇ ਸਰਕਾਰੀ ਕੈਮਰੇ ਲੱਗੇ, ਹਾਈ ਸਿਕਿਉਰਿਟੀ ਕੈਮਰੇ ਲੱਗੇ ਹੋਏ ਪੰਜਾਬ ਪੁਲਿਸ ਦੇ, ਕਿਉਂ ਨਹੀਂ ਚੈੱਕ ਕਰਵਾ ਰਹੇ?
ਹੂੰ ਹੂੰ ਹੂੰ
ਗਾਂਧੀ ਨਗਰ ਦੇ ਪੁਲ ਦੇ ਉੱਤੇ ਹਾਈ ਸਿਕਿਉਰਿਟੀ ਕੈਮਰੇ ਲੱਗੇ ਹੋਏ ਆ, ਕਿਉਂ ਨਹੀਂ ਚੈੱਕ ਕਰਵਾ ਰਹੇ?
ਹੂੰ ਹੂੰ
ਆਪਣਾ ਆਪਣੇ ਨਹੀਂ ਕੈਮਰੇ ਚੈੱਕ ਕਰਵਾ ਰਹੇ, ਪਬਲਿਕ ਦੇ ਕੀ ਘਰਾਂ 'ਚ ਜਾਓਗੇ?
ਹੂੰ। ਤੇ ਮੌਕੇ ਦੇ ਸੀਸੀ ਕੈਮਰੇ ਫੁਟੇਜ ਵਗੈਰਾ ਸਾਰੀ ਹੈਗੀ ਹੈ?
ਹਾਂਜੀ, ਉਹ ਅਸੀਂ ਅਸੀਂ ਇੱਕ ਗਲੀ ਦੇ ਵਿੱਚ ਹਲੇ ਇੱਕ ਗਲੀ 'ਚ ਗਏ ਆ, ਅਸੀਂ ਉਸ ਗਲੀ ਦੀ ਰਿਕਾਰਡਿੰਗ ਕਢਾਈ ਆ, ਸਾਰਾ ਕੁਝ ਸਾਨੂੰ ਮਿਲ ਗਿਆ।
ਹੂੰ
ਉਹ ਸਾਨੂੰ ਮੁਹੱਲੇ ਵਾਲੇ ਕੀ ਕਹਿੰਦੇ, ਕਹਿੰਦੇ ਤੁਸੀਂ ਤਾਂ ਐਵੇਂ ਭੱਜੀ ਜਾਂਦੇ, ਪ- ਪਰਿਵਾਰ, ਜਨਾਨੀਆਂ, ਬੱਚੇ ਸਾਰੇ ਐਵੇਂ ਭੱਜੀ ਜਾਂਦੇ ਪਏ।
ਹੂੰ
ਕਹਿੰਦੇ ਇਹ ਤਾਂ ਪੁਲਿਸ ਦਾ ਕੰਮ ਆ, ਪੁਲਿਸ ਦੇਖੇਗੀ ਵੀ ਕਿੱਥੇ ਜਾ ਰਹੇ, ਕਿੱਧਰ ਨੂੰ ਜਾ ਰਹੇ।
ਹੂੰ ਹੂੰ।
ਭਾਜੀ ਮੈਂ ਜਦੋਂ ਦੇਖਿਆ, ਉਹ ਬੰਦੇ ਜਿੱਧਰੋਂ ਆ ਰਹੇ ਆ ਉਹ ਵੀ ਪਤਾ ਲੱਗਦਾ ਪਿਆ, ਜਿੱਧਰ ਨੂੰ ਵਾਪਸ ਜਾ ਰਹੇ ਉਹ ਵੀ ਪਤਾ ਲੱਗਦਾ ਪਿਆ। ਫਿਰ ਜੇ ਮੈਨੂੰ ਪਤਾ ਲੱਗ ਸਕਦਾ, ਮੈਂ ਕੋਈ ਪੁਲਿਸ ਦੀ ਯੂਨੀਫਾਰਮ ਤਾਂ ਨਹੀਂ ਪਾਈ ਹੈਗੀ।
ਅੱਛਾ। ਜੀ।
ਜੇ ਮੈਨੂੰ ਇਸ ਚੀਜ਼ਾਂ ਦਾ ਪਤਾ ਲੱਗਦਾ ਪਿਆ, ਫਿਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਪਿਆ?
ਹੂੰ
ਉਹ ਤਾਂ ਰੋਜ਼ ਦਾ ਉਹਨਾਂ ਦਾ ਕੰਮ ਆ।
ਹੂੰ
ਉਹਨਾਂ ਦਾ ਕਹਿਣ ਦਾ ਮਤਲਬ ਕੀ ਆ ਵੀ ਕੋਈ ਮਾਰ ਧਾੜ ਕਰ ਜੇ ਮੇਰੇ ਬੱਚੇ ਨਾ, ਫਿਰ ਮੈਂ ਫੇਰ ਭੱਜਦਾ ਫਿਰਾਂ ਇਹਦੀ ਫੋਟੋਆਂ ਲੈ ਕੇ, ਮੇਰੇ ਬੱਚੇ ਨੂੰ ਮਾਰਤਾ, ਮੇਰੇ ਬੱਚੇ ਨੂੰ ਮਾਰਤਾ।
ਹੂੰ ਹੂੰ ਹੂੰ
ਮੈਂ ਤਾਂ ਆਪਣੇ ਬੱਚੇ ਦੇ ਲਈ ਮੂਹਰੇ ਖੜਾ ਭਾਜੀ, ਜਿਹੜਾ ਵੀ ਬੰਦਾ ਆਊਗਾ ਪਹਿਲਾਂ ਮੈਨੂੰ ਦੇਖਣਾ ਪਊਗਾ, ਮੈਂ ਸਾਹਮਣਾ ਕਰੂੰਗਾ ਭਾਜੀ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਅੱਜ ਕੀ ਡਿਸੀਜਨ ਲਿੱਤਾ ਭਾਜੀ, ਮੈਂ ਔਰ ਮੇਰੀ ਵਾਈਫ ਕੀ ਕਹਿੰਦੀ ਆ, ਅਸੀਂ ਅਸਲੇ ਦਾ ਲਾਇਸੈਂਸ ਅਪਲਾਈ ਕੀਤਾ ਜੀ ਕਰਨ ਲੱਗੇ ਜੀ।
ਹੂੰ। ਜੀ।
ਅਸੀਂ ਮੇਰੀ ਵਾਈਫ ਔਰ ਮੇਰੀ ਮੈਂ ਕੀ ਕਹਿੰਦੇ ਪਏ ਆ ਕਿ ਅਸੀਂ ਮੀਆਂ ਬੀਬੀ ਵੀ ਅਸੀਂ ਦੋਨੇ ਜਣੇ ਦੋਨੇ ਜਣੇ ਅਸਲੇ ਦਾ ਲਾਇਸੈਂਸ ਲੈ ਕੇ, ਅਸਲਾ ਲੈ ਕੇ ਅਸੀਂ ਦੋਨੋਂ ਜਣੇ ਪ੍ਰੋਟੈਕਸ਼ਨ ਕਰਾਂਗੇ ਔਰ ਇਹਨੂੰ ਪੇਪਰ ਦਿਵਾਵਾਂਗੇ।
ਹੂੰ। ਜੀ
ਕਿ ਅਸੀਂ ਅੱਜ ਸਵੇਰ ਦੇ ਸਿੱਖਿਆ ਮੰਤਰੀ ਨੂੰ ਚਾਰ ਵਾਰੀ ਅਸੀਂ ਕਾਲ ਕਰ ਚੁੱਕੇ ਹੋਏ ਆ, ਠੀਕ ਹੈ।
ਜੀ ਜੀ।
ਸਿੱਖਿਆ ਮੰਤਰੀ ਨੂੰ ਚਾਰ ਵਾਰੀ ਅਸੀਂ ਕਾਲ ਕੀਤੀ। ਆ ਦੇਖੋ ਤੁਹਾਨੂੰ ਦਿਖਾਉਂਦਾ ਜੀ, ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ, ਇਹਨਾਂ ਨੂੰ ਮੈਂ ਸਵੇਰ ਦੇ ਚਾਰ ਕਾਲ ਕਰ ਚੁੱਕਿਆ। ਮੈਂ ਸਿੱਖਿਆ ਮੰਤਰੀ ਨੂੰ ਇੱਕੋ ਸਵਾਲ ਕਰਨਾ ਚਾਹੁੰਦਾ ਸੀਗਾ ਜੀ ਵੀ ਤੁਸੀਂ ਸਟੱਡੀ ਦੇ ਬਾਰੇ ਇੰਨੀ ਗੱਲਾਂ ਕਰਦੇ, ਭਗਵੰਤ ਮਾਨ ਜੀ ਕਹਿੰਦੇ ਆ ਕਿ ਬਿਨਾਂ ਲਿੰਕ ਰਿਲੇਸ਼ਨਾਂ, ਬਿਨਾਂ ਸਿਫਾਰਸ਼ਾਂ ਤੋਂ ਤੁਹਾਨੂੰ ਅਸੀਂ ਨੌਕਰੀ ਦਿੱਤੀ ਆ, ਅਸੀਂ ਪੜ੍ਹਾਈ ਨੂੰ ਲੈ ਕੇ ਇੱਥੇ ਇੱਥੇ ਆ। ਅੱਜ ਅੱਠ ਅੱਠਵੀਂ ਕਲਾਸ ਦਾ ਬੱਚਾ, ਤੇਰ੍ਹਾਂ ਸਾਲ ਦਾ ਬੱਚਾ, ਉਹਨੂੰ ਪੜ੍ਹਾਈ ਛੁਡਾ ਦਈਏ?
ਹੂੰ ਹੂੰ
ਹਾਲੇ ਤਾਂ ਉਹਨੇ ਦੁਨੀਆ ਦੇਖੀ ਤੱਕ ਨਹੀਂ। ਅੱਠਵੀਂ ਕਲਾਸ ਦਾ ਬੱਚਾ ਪ੍ਰਾਇਮਰੀ ਨਹੀਂ ਪੂਰੀ ਕੀਤੀ ਉਹਨੇ, ਹਨਾ, ਪ੍ਰਾਇਮਰੀ ਨਹੀਂ ਪੂਰੀ ਕੀਤੀ, ਅਸੀਂ ਉਹਨੂੰ ਘਰੇ ਬਿਠਾ ਲਈਏ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਬੇਟੇ ਨੂੰ ਕਿਹਨਾਂ ਨੇ ਕਿਹਾ ਕਿ ਇਹ ਘਰ ਬਿਠਾ ਲਓ, ਪੜ੍ਹਾਈ ਛਡਾ ਦਿਓ?
ਪੁਲਿਸ ਕਹਿ ਰਹੀ ਹੈ।
ਅੱਛਾ।
ਕੋਈ ਬਕਾ ਕੋਈ ਹੋਰ ਨੋਰਮਲ ਪਰਸਨ ਕਹਿੰਦਾ ਤਾਂ ਆਪਾਂ ਗੱਲ ਵੀ ਨਹੀਂ ਕਰਦੇ।
ਹੂੰ
ਜਿਹੜੇ ਪੁਲਿਸ ਜਿਨ੍ਹਾਂ ਨੇ ਸਾਰਾ ਸੀਨ ਦੇਖਣਾ ਵਾ, ਜਿਨ੍ਹਾਂ ਨੇ ਕ੍ਰਾਈਮ ਦੇਖਣਾ, ਜਿਨ੍ਹਾਂ ਸਾਡੇ ਪੁਲਿਸ ਸਾਡੀ ਪ੍ਰੋਟੈਕਸ਼ਨ ਦੇ ਲਈ ਆ, ਸਾਡੇ ਟੈਕਸਾਂ ਦੇ ਉੱਤੇ ਪੁਲਿਸ ਆ ਕਿ ਨਾ ਕਿ ਸਾ- ਅਸੀਂ ਇਹਨਾਂ ਦੇ ਸਿਰ ਤੇ ਆ, ਇਹ ਸਾਡੇ ਸਿਰ ਤੇ ਸਰਕਾਰਾਂ ਚੱਲਦੀ ਪਈ ਆ ਵਾ।
ਹੂੰ ਹੂੰ ਲਾਇਸੈਂਸ ਵੀ ਲੈ ਲਿੱਤਾ ਹੋਇਆ। ਹੁਣ ਉਸ ਬੇਟੇ ਦੇ ਮਾਤਾ ਨਾਲ ਆਪਾਂ ਗੱਲਬਾਤ ਕਰਨੇ। ਕੀ ਕਹਿਣਾ ਚਾਹੋਗੇ ਜਿਹੜਾ ਅੱਜ ਐਡਾ ਵੱਡਾ ਹਾਦਸਾ ਜਿਹੜਾ ਹੋ ਗਿਆ, ਜਿਹੜਾ ਚੌਵੀ ਤਰੀਕ ਦਾ?
ਦੇਖੋ, ਮੇਰੇ ਬੱਚੇ ਦੀ ਜਾਨ ਬਚੀ ਹੈ ਮੁਸ਼ਕਿਲ ਨਾਲ, ਬਹੁਤ ਮੁਸ਼ਕਿਲ ਜਾਨ ਬਚਾ ਕੇ ਦੋਨੋਂ ਜਣੇ ਘਰ ਆਏ, ਮੇਰੇ ਹਸਬੈਂਡ ਵੀ ਤੇ ਮੇਰਾ ਬੇਟਾ ਵੀ।
ਜੀ। ਹੂੰ
ਦੇਖੋ, ਹੁਣ ਫਿਰ ਅਸੀਂ ਲਾਇਸੈਂਸ ਅਪਲਾਈ ਕਰਾਂਗੇ, ਆਪਣੇ ਕੋਲ ਰੱਖਾਂਗੇ, ਹੋਰ ਕੋਈ ਨਾ ਕੋਈ ਇਹਦੀ ਕੇਅਰ ਕਰੇ ਨਾ, ਮਤਲਬ ਇਹਨੂੰ ਸਿਕਿਉਰ ਕਰੇ ਨਾ, ਅਸੀਂ ਤਾਂ ਕਰਾਂਗੇ। ਪੇਰੈਂਟਸ ਆ ਅਸੀਂ, ਤਾਂ ਆਪਣੇ ਬੱਚੇ ਦੇ ਮੂਹਰੇ ਖੜ੍ਹੇ ਹਮੇਸ਼ਾ ਉਹਦੇ ਲਈ।
ਹੂੰ ਹੂੰ
ਉਹਦੀ ਜਾਨ ਸਭ ਤੋਂ ਪਹਿਲਾਂ ਸਾਡੇ ਲਈ ਕੀਮਤੀ ਆ। ਪੜ੍ਹਾਈ ਦੀ ਦੇਖੋ, ਅੱਗੇ ਪੁਲਿਸ ਵਾਲੇ ਕੀ ਕਹਿ ਰਹੇ, ਤੁਸੀਂ ਪੜ੍ਹਾਈ ਛੁਡਵਾ ਦਿਓ ਜੀ, ਘਰ ਬਿਠਾ ਲਓ ਬਸ।
ਹੂੰ
ਇਹਦੀ ਸਿੰਗਿੰਗ ਲਾਈਨ ਆ, ਬਹੁਤ ਹੈ।
ਹੂੰ ਹੂੰ
ਸਿੰਗਿੰਗ ਲਾਈਨ ਲਈ ਵੀ ਤਾਂ ਉਹਨੇ ਬਾਹਰ ਹੀ ਜਾਣਾ। ਸਿੰਗਿੰਗ ਲਾਈਨ ਔਰ ਸਟੱਡੀ ਲਈ ਦੋਨਾਂ ਲਈ ਉਹਨੇ ਬਾਹਰ ਜਾਣਾ, ਤੇ ਕੀ ਗੱਲ, ਉਹਨੂੰ ਕੋਈ ਸੇਫਟੀ ਦੀ ਲੋੜ ਨਹੀਂ ਹੈ?
ਹੂੰ ਹੂੰ
ਜਾਂ ਫਿਰ ਉਹ ਇੰਤਜ਼ਾਰ ਕਰ ਰਹੇ ਕਿ ਕਦੋਂ ਵਾਰਦਾਤ ਹੋਵੇ, ਫਿਰ ਅਸੀਂ ਪ੍ਰੂਫ ਮੰਗਾਂਗੇ ਤਾਂ ਫਿਰ ਅਸੀਂ ਕਰਾਂਗੇ। ਦੇਖੋ, ਫੁਟੇਜ ਵੀ ਅਸੀਂ ਕਢਵਾ ਰਹੇ ਹਾਂ, ਮੈਂ ਔਰ ਮੇਰੇ ਹਸਬੈਂਡ ਮਿਲ ਕੇ।
ਅੱਛਾ, ਨਹੀਂ ਜਾਣੀ ਕਿ ਇਹ ਜਿਹੜਾ ਫੁਟੇਜ ਦਾ ਜਿਹੜਾ ਕੰਮ ਹੁੰਦਾ, ਇਹ ਤਾਂ ਪੁਲਿਸ ਪ੍ਰਸ਼ਾਸਨ ਦਾ ਹੁੰਦਾ ਵਾ।
ਪੁਲਿਸ ਵੱਲੋਂ ਕੁਝ ਨਹੀਂ ਕਰਾਇਆ ਗਿਆ। ਹਾਂ, ਨਹੀਂ ਜੀ, ਅਸੀਂ ਕਰਵਾ ਰਹੇ ਹਾਂ, ਅਸੀਂ ਕਢਵਾ ਰਹੇ ਹਾਂ ਖੁਦ, ਮੈਂ ਔਰ ਮੇਰੇ ਹਸਬੈਂਡ ਡਰ ਡਰ ਕੇ ਗਲੀਆਂ 'ਚ ਜਾ ਰਹੇ ਹਾਂ। ਜਿਹੜਾ ਤਾਂ ਦੇਖੋ ਵਾਕਫ ਹੈ ਸਾਡਾ, ਉਹ ਸਾਨੂੰ ਦੇ ਦਿੰਦਾ, ਬਾਕੀ ਅਗਲੇ ਕਹਿੰਦੇ ਪੁਲਿਸ ਦਾ ਕੰਮ ਵੀ ਤੁਸੀਂ ਕਰਦੇ ਪਏ ਹੋ।
ਹੂੰ ਹੂੰ
ਹੁਣ ਤੁਸੀਂ ਦੱਸੋ, ਇਹਦਾ ਕੌਣ ਜ਼ਿੰਮੇਵਾਰ ਹੈ?
ਹੂੰ, ਮੰਗ ਕੀ ਕਰਦੇ ਹੋ?
ਮੰਗ ਕਰ ਰਹੇ ਕਿ ਮੇਰੇ ਬੱਚੇ ਨੂੰ ਸਿਕਿਉਰਿਟੀ ਦਿਓ, ਜਿੱਦਾਂ ਵੀ ਮਰਜ਼ੀ ਉਹਦੀ ਜਾਨ ਬਚਾਈ ਜਾਵੇ, ਉਹਨੂੰ ਸਿਕਿਉਰ ਕੀਤਾ ਜਾਵੇ।
ਹੂੰ ਸੋ ਉਸ ਬੇਟੇ ਦੇ ਮਾਤਾ ਨਾਲ ਵੀ ਆਪਾਂ ਗੱਲਬਾਤ ਕੀਤੀ ਆ, ਹੁਣ ਬੇਟੇ ਨਾਲ ਵੀ ਆਪਾਂ ਗੱਲਬਾਤ ਕਰ- ਕਰਦੇ ਹਾਂ, ਕੀ ਕਹਿੰਦੇ ਨੇ। ਬੇਟਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਵੀ ਇਹੀ ਕਹਿਣਾ ਚਾਹੂੰਗਾ ਪੰਜਾਬ ਸਰਕਾਰ, ਸਿੱਖਿਆ ਮੰਤਰੀ ਜੀ ਨੂੰ ਸਪੈਸ਼ਲੀ, ਕਿ ਜੇ ਆਪਣੇ ਪੰਜਾਬ 'ਚ ਰਹਿ ਕੇ ਬੱਚੇ ਨਹੀਂ ਸੇਫ ਤੇ ਅੱਗੇ ਦਾ ਫਿਊਚਰ ਕੀ ਬਣੇਗਾ?
ਹੂੰ
ਮੈਂ ਆਪਣੇ ਘਰ ਤੋਂ ਬਾਹਰ ਨਹੀਂ ਜਾ ਪਾ ਰਿਹਾ। ਮੈਂ ਏਟਥ ਕਲਾਸ ਦੇ ਵਿੱਚ ਪੜ੍ਹਦਾ ਸੈਕਰਡ ਹਾਰਟ ਕਨਵੈਂਟ ਸਕੂਲ ਦੇ ਵਿੱਚ, ਅਤੇ ਮੈਂ ਪੇਪਰ ਨਹੀਂ ਦੇ ਰਿਹਾ। ਮੇਰਾ ਸ਼ਨੀਵਾਰ ਦਾ ਪੇਪਰ ਸੀਗਾ, ਸੋਮਵਾਰ, ਬੁੱਧਵਾਰ, ਮੰਗਲਵਾਰ ਦਾ ਵੀ ਪੇਪਰ ਸੀਗਾ, ਅਤੇ ਮੇਰੇ ਪੇਪਰ ਛੁੱਟ ਰਹੇ ਆ, ਅਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੁਣ ਮੈਂ ਕੀ ਕਰਾਂ?
ਸੋ ਬੇਟੇ ਨਾਲ ਵੀ ਆਪਾਂ ਗੱਲਬਾਤ ਕੀਤੀ ਹੈਗੀ ਆ। ਹੁਣ ਇਹ ਤਾਂ ਆਉਣ ਵਾਲਾ ਸਮੇਂ ਹੀ ਦੱਸੇਗਾ। ਹੁਣ ਆਪਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਉਹ ਕੀ ਕਹਿੰਦੇ ਨੇ, ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਅਮੇਜ਼ਿੰਗ ਟੀਵੀ।
ਇਹਦੀ ਪੂਰੀ ਪੜਤਾਲ ਕਰਕੇ ਜੋ ਵੀ ਬਣਦੀ ਕਾਰਵਾਈ ਅਗਲੀ ਅਮਲ 'ਚ ਲਿਆਂਦੀ।
ਸਰ, ਚੌਵੀ ਤਰੀਕ ਦਾ ਮਾਮਲਾ ਦੱਸਿਆ ਜਾ ਰਿਹਾ ਸੀਗਾ ਵੀ ਤੇ ਅੱਜ ਤੀਹ ਤਰੀਕ ਹੋ ਗਈ ਹੈ ਤੇ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ।
ਚਲੋ ਇਸ ਤਰ੍ਹਾਂ ਹੈਗਾ, ਮੈਂ ਮੇਰੇ ਤਾਂ ਅੱਜ ਤੁਸੀਂ ਨੋਟਿਸ ਵਿੱਚ ਅੱਜ ਹੀ ਆਇਆ ਤਾਂ ਅੱਜ ਹੀ ਮੇਰੇ ਨੋਟਿਸ ਵਿੱਚ ਆਇਆ।
ਸਰ, ਇੱਧਰ ਦੇਖੋ।
ਆਪਾਂ ਜਲਦੀ ਤੋਂ ਜਲਦੀ ਇਹਨੂੰ ਜਿਹੜਾ ਅ, ਕੈਮਰੇ ਵਗੈਰਾ ਦੇਖ ਕੇ, ਜੋ ਵੀ ਉੱਥੇ ਮੌਕਾ ਦੇਖ ਕੇ ਬਣਦੀ ਕਾਰਵਾਈ ਅਮਲ 'ਚ।
ਸੋ ਗੱਲਬਾਤ ਕੀਤੀ ਹੈ ਥਾਣਾ ਐਸਐਚਓ ਜਿਹੜੇ ਆਪਣੇ ਸਤਵੰਜੀ ਹੈਗੇ ਆ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਇਹ ਕਹਿਣਾ ਹੈਗਾ ਵਾ ਕਿ ਉਹਨਾਂ ਦੀ ਜੁਆਇਨਿੰਗ ਅੱਜ ਤੋਂ ਹੋਈ ਹੈਗੀ ਹੈ, ਲੇਕਿਨ ਉਹਨਾਂ ਨੇ ਮਾਮਲਾ ਸਾਰਾ ਦੇਖ ਲਿੱਤਾ ਹੋਇਆ। ਉਹ ਕਹਿੰਦੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਜਿਹੜੇ ਬਸੰਤ ਨਗਰ ਗਲੀ ਨੰਬਰ ਪੰਜ ਦੀ ਸਟਾਰ ਮਾਧਵਨ, ਜਿਹੜੇ ਪਿਛਲੇ ਦਿਨੀ ਚੌਵੀ ਤਰੀਕ ਨੂੰ ਜਿਹੜਾ ਹਾਦਸਾ ਹੋਇਆ ਸੀ, ਤੇ ਐਸਐਚਓ ਸਾਹਿਬ ਦਾ ਕਹਿਣਾ ਹੈਗਾ ਵਾ ਕਿ ਜ- ਜਲਦ ਕਾਰਵਾਈ ਕੀਤੀ ਜਾਊਗੀ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਜਲਦ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।